ओ भैया मेरो गाना। ओ वीरना रे, ओ लला मेरो। ओ भैया,
ਇੱਧਰ ਰਹੋ ਸਾਰੇ,
ओ भैया, ओ बेटा।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਅਸੀਂ ਪਟਿਆਲਾ ਪਸਿਆਣਾ ਰੋਡ ਭਾਖੜਾ ਨਹਿਰ ਦੇ ਉੱਪਰ ਮੌਜੂਦ ਹਾਂ, ਜਿੱਥੇ ਇੱਕ ਵਿਅਕਤੀ ਨੇ ਜਿਹੜਾ ਹੈ ਪੈਸਿਆਂ ਦੇ ਲੈਣ ਦੇਣ ਦੇ ਚੱਕਰ ਦੇ ਵਿੱਚ ਦੁਖੀ ਹੋ ਕੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ। ਆਪਣੇ ਭਾਂਜੇ ਦੇ ਨਾਲ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ। ਭਾਖੜਾ ਨਹਿਰ ਦੇ ਉੱਪਰ ਅਚਾਨਕ ਹੀ ਚੱਲਦੇ ਮੋਟਰਸਾਈਕਲ ਤੋਂ ਜਿਹੜੀ ਹੈ ਛਾਲ ਮਾਰੀ ਗਈ ਹੈ। ਇਸ ਵਕਤ ਮੈਂ ਭਾਖੜਾ ਨਹਿਰ ਦੇ ਉੱਪਰ ਮੌਜੂਦ ਹਾਂ, ਜਿੱਥੇ ਸ਼ੰਕਰ ਭਾਰਦਵਾਜ ਉਹਨਾਂ ਦੀ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਉਸ ਵਿਅਕਤੀ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਪਰਿਵਾਰ ਵੀ ਕਾਫੀ ਦੁਖੀ ਹੈ, ਕਿਉਂਕਿ ਪਰਿਵਾਰ ਦਾ ਜਿਹੜਾ ਮੈਂਬਰ ਹੈ ਉਹ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਗਿਆ। ਇਸ ਸਮੇਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰ ਦਿਖਾ ਦਿੰਦਾ ਕਿ ਜਿਹੜੀਆਂ ਮਹਿਲਾਵਾਂ ਨੇ ਉਹ ਗੱਡੀ ਦੇ ਵਿੱਚ ਮੌਜੂਦ ਨੇ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਉਹਨਾਂ ਦੇ ਘਰ ਦਾ ਜੀ ਜਿਹੜਾ ਹੈ ਉਹ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਗਿਆ। ਇਹ ਤਸਵੀਰ ਦੇਖ ਰਹੇ ਹੋ, ਇਹ ਭੈਣ ਨੇ ਉਹਨਾਂ ਦੇ, ਤਾਂ ਇਹ ਭੈਣ ਨੇ ਉਹਨਾਂ ਦੇ ਜਿਨ੍ਹਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਜਿਹੜਾ ਵਿਅਕਤੀ ਛਾਲ ਮਾਰ ਗਿਆ ਉਸ ਦਾ ਨਾਮ ਸ਼ੰਕਰ ਸੀਗਾ। ਚਾਲੀ ਕੁ ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵਿੱਚ ਤਿੰਨ ਬੇਟੇ ਨੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ ਅਤੇ ਜਿਹੜਾ ਵਿਅਕਤੀ ਸੀਗਾ ਉਹ ਸਬਜ਼ੀ ਦਾ ਕੰਮ ਕਰਦਾ ਸੀਗਾ, ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ। ਤਾਂ ਭਾਖੜਾ ਨਹਿਰ ਦੇ ਉੱਪਰ ਉਹ ਪਹੁੰਚੇ ਸੀਗੇ ਮੋਟਰਸਾਈਕਲ ਦੇ ਉੱਪਰ, ਤਾਂ ਉਹਨਾਂ ਨੇ ਚਲਦੇ ਮੋਟਰਸਾਈਕਲ ਤੋਂ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਹੈ। ਇਸ ਸਮੇਂ ਉਹਨਾਂ ਦੇ ਭੈਣ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਹੋਇਆ ਸੀਗਾ ਜੀ, ਕੀ ਹੋ ਗਿਆ?
अब मेरे भाई ने घर से निकल आया था, झाड़ वाल नहीं। ओ बेटा, ओ बाबू, ओ भाई।
ਐਸਾ ਕੀ ਹੋ ਗਿਆ ਕਿ ਉਹਨਾਂ ਨੇ ਜਿਹੜੀ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ? ਐਸਾ ਕੀ ਹੋ ਗਿਆ ਸੀਗਾ?
कुछ नहीं होया, घर बता के नहीं आया। घर किसी ਨੂੰ पता ही नहीं है। कल सब्जी को बेचता रहा, वहां से ही चला आया। बच्चे छोटे छोटे छोड़े आया था।
ਕਿੰਨੇ ਕਿੰਨੇ ਬੱਚੇ ਨੇ ਉਹਨਾਂ ਦੇ?
तीन मुंडे हैं, छोटे छोटे हैं। ओ, घर ही नहीं गया कल से।
ਲੱਭੇ ਨਹੀਂ ਹੈਗੇ ਹੁਣ?
नहीं, वो कोई लेने आया था, वो कह दी वो छाड़ मार दी ਉਹਦੇ ਨਾਲ ही। अब पता ही ना है कहाँ है। ओ बेटा।
ਨਹੀਂ ਦੱਸਿਆ ਨਹੀਂ ਸੀ ਕਿ ਕੀ ਕਿਉਂ ਪਰੇਸ਼ਾਨ ਸੀਗੇ? ਇਹ ਗੱਲ ਨਹੀਂ ਦੱਸੀ ਹੈਗੀ ਵੀ ਕੀ ਗੱਲ ਸੀਗੀ?
ਨਹੀਂ ਜੀ, ਮੈਨੂੰ ਮਿਲਿਆ ਹੀ ਨਹੀਂ ਹੈ,
ਹੂੰ।
ਮਿਲਿਆ ਹੀ ਨਹੀਂ ਹੈ।
ਹੂੰ।
ਉਹ ਜਨਾਨੀ ਦੋ ਦੀ ਘਰ पे हैगी। ओ पता नहीं क्या हुआ, क्यों कहीं घर नहीं गया। कोई लेने आया था घर को, चलो घर नहीं गया है।
ਹੂੰ।
पता नहीं क्या क्या हो गया, कुछ क्या लेना देना था, कुछ क्या पता।
ਪੈਸੇ ਪੂਸੇ ਲੈਣੇ ਸੀਗੇ ਕਿਸੇ ਤੋਂ? ਪੈਸੇ ਪੂਸੇ ਲੈਣੇ ਸੀਗੇ ਉਹਨਾਂ ਨੇ?
पता नहीं बेटा, अब मुझे नहीं पता है, मेरे को बात ही नहीं हुई कुछ।
ਹੂੰ। ਹੂੰ।
कुछ बात नहीं हुई बेटा, अब पता नहीं क्यों मारी छाड़ है।
ਹੁਣ ਪਰਿਵਾਰ 'ਚ ਬੱਚਿਆਂ ਨੂੰ ਦੱਸਤਾ, ਉਹਨਾਂ ਦੀ ਪਤਨੀ ਨੂੰ ਦੱਸਿਆ ਕਿ ਬਈ ਏਦਾਂ ਕਰਕੇ ਹੋ ਗਿਆ ਸਾਰਾ ਹਾਦਸਾ?
हाँ, वो तो घर पे हैगी।
ਹੂੰ, ਕੀ ਹਾਲਤ ਹੈ ਉਹਨਾਂ ਦੀ?
अब वो हालत क्या होगी, वो भी पट, रो पटक रही होगी, उन्होंने दस घर पे ये लेके नहीं आए है ना।
ਹੂੰ।
मैं तो अपने घर होते ही घर से आए हैं, ਅਸੀਂ तो अपने घर से आए हैं ना, सुना है दवी आगे आए।
ਕਿੱਥੇ ਰਹਿੰਦੇ ਕਿੱਥੇ ਸੀਗੇ ਸ਼ੰਕਰ ਹੋਣੀ?
ਉਹ ਰਹਿੰਦੇ ਆ ਗੋਪਾਲ ਕਲੋਨੀ।
ਗੋਪਾਲ ਕਲੋਨੀ 'ਚ।
ਹਾਂਜੀ, ਮੰਡੀ ਕੀ ਬੈਕ ਸਾਈਡ।
ਹਾਂ।
ਉੱਥੇ ਹੀ ਰਹਿੰਦੇ ਆ।
ਤੁਹਾਨੂੰ ਵੀ ਕਿੱਦਾਂ ਪਤਾ ਲੱਗਾ ਵੀ ਏਦਾਂ ਛਾਲ ਮਾਰਤੀ ਸ਼ੰਕਰ ਨੇ, ਤੁਹਾਡੇ ਭਰਾ ਨੇ?
ਉਹ ਉਹ ਮੇਰੇ ਭਾਈ हुई और है ਨਾ, ਉਹਨਾਂ ਨੇ ਦੱਸਿਆ ਸਭ ਨੇ।
ਵੀ ਏਦਾਂ ਕਾਂਡ ਹੋ ਗਿਆ ਹੈ।
ਮਤਲਬ ਉਹਨਾਂ ਨੇ ਇਹ ਦੱਸਿਆ ਕਿ ਸ਼ੰਕਰ ਮਿਲ ਗਏ ਹੈ। ਫਿਰ ਅਸੀਂ ਆ ਰਹੇ ਥੇ ਨਾ ਲੱਭਣ ਕੇ ਲਈ, ਫਿਰ ਥੋੜੀ ਦੇਰ में ਪਤਾ ਲੱਗੇ ਕਿ ਛਾਲ ਮਾਰ ਗਈ ਹੈ।
ਹੂੰ। ਹੂੰ।
ਉਹਨੇ ਫੋਨ ਕਰਿਆ, ਜਿਹੜਾ ਮੁੰਡਾ ਨਾਲ ਲੈ ਕੇ ਆਇਆ ਤਾਂ ਨੇ ਭਾਂਜਾ, ਉਹਨੇ ਦੱਸਿਆ ਹੈ ਫਿਰ कि छाल मार दी है।
ਹੂੰ।
ये पता नहीं चप्पल गिर गई कि उन्हें आप उठा कुछ करी होगी चप्पल उठाने के लिए। वो, वो की दस रहा है, मैं तो ना है नहीं उनके पास में। ਉਹ ਉਹਨਾਂ ਨੂੰ ਪਤਾ ਹੋਊਗੀ ਜਿਸਕੇ ਨਾਲ ਆਇਆ।
ਬਿਲਕੁਲ, ਤੁਸੀਂ ਇਹ ਪਰਿਵਾਰ ਦੀ ਤਸਵੀਰ ਦੇਖ ਰਹੇ ਹੋ ਕਿ ਪਰਿਵਾਰ ਦਾ ਕਾਫੀ ਬੁਰਾ ਹਾਲ ਹੈ, ਕਿਉਂਕਿ ਇਹਨਾਂ ਦੇ ਭਰਾ ਸੀਗੇ, ਇਕੱਠੇ ਜੰਪਲ ਹੋਇਆ ਇਹਨਾਂ ਦਾ, ਬਚਪਨ ਤੋਂ ਨਾਲ ਰਹੇ ਨੇ, ਲੇਕਿਨ ਹੁਣ ਇਸ ਸਮੇਂ ਜਦੋਂ ਹਾਦਸਾ ਵਾਪਰ ਗਿਆ ਤਾਂ ਉਸ ਤੋਂ ਬਾਅਦ ਪੂਰਾ ਪਰਿਵਾਰ ਜਿਹੜਾ ਟੁੱਟਿਆ ਹੋਇਆ। ਤਾਂ ਇਹ ਤਸਵੀਰ ਦੇਖ ਰਹੇ ਹੋ ਉਹਨਾਂ ਦੀ ਭੈਣ ਨੇ ਸ਼ੰਕਰ ਦੇ, ਜਿਸਨੇ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਹੈ। ਤਾਂ ਹੁਣ ਤਸਵੀਰ ਜਿਹੜੀ ਹੈ ਗੋਤਾਖੋਰਾਂ ਦੀ ਟੀਮ ਦੀ ਦਿਖਾ ਦਿੰਦੇ ਆ ਕਿ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਇਹ ਭਰਾ ਹੈ ਉਹਨਾਂ ਦੇ ਸ਼ੰਕਰ ਦੇ, ਇਹ ਛੋਟੇ ਭਰਾ ਹੋ ਤੁਸੀਂ ਉਹਨਾਂ ਦੇ, ਹਨਾ?
ਹਾਂਜੀ।
ਕੀ ਗੱਲ ਹੋ ਗਈ ਐਸੀ ਕਿ ਛਾਲ ਮਾਰਤੀ?
ਕੁਛ ਨਹੀਂ ਭਾਜੀ, ਕੱਲ ਤਾਂ ਨਾ ਮੰਡੀ 'ਚ ਅਸੀਂ ਰਾਤ ਮੰਡੀ 'ਚ ਲਾ ਕੇ ਰਾਤ ਗੁੱਸੇ ਵਿੱਚ ਪਤਾ ਨਹੀਂ ਕੀ ਆ ਗਿਆ, ਆਉਣ ਦੇ ਬਾਅਦ ਪਤਾ ਨਹੀਂ ਲੱਗਿਆ ਉਹਦਾ। ਹੁਣ ਅੱਜ ਸਵੇਰੇ ਵੀ ਮੁੰਡੇ ਲੈ ਕੇ ਆ ਰਹੇ ਸੀ ਉਹਨੂੰ, ਘਰੇ ਲੈ ਕੇ ਜਾ ਰਹੇ ਸੀ, ਉਹ ਕਹਿੰਦਾ ਪੈਸੇ ਲੈਣੇ ਆ ਕਿਸੇ ਦੇ, ਇੱਧਰ ਨੂੰ ਜਾਣਾ ਹੈ। ਇੰਨੇ ਤੇ ਆ ਕੇ ਉਹਨੇ ਛਾਲ ਛੂਲ ਮਾਰਤੀ ਉਹਨੇ, ਪਤਾ ਨਹੀਂ ਲੱਗਿਆ। ਸਾਨੂੰ ਫੋਨ ਕਰਿਆ ਸੀ, ਮੰਡੀ ਤੋਂ ਭੱਜ ਕੇ ਉਰੇ ਆ ਗਏ ਸਿੱਧੇ।
ਨਾਲ ਕੌਣ ਸੀਗਾ? ਭਾਂਜਾ ਸੀਗਾ?
ਨਾਲ ਭਾਂਜਾ ਸੀ ਮੇਰਾ ਇੱਕ, ਮੇਰਾ ਭਤੀਜਾ ਸੀ ਨਾਲ।
ਅੱਛਾ, ਤੇ ਫਿਰ ਉਹਨਾਂ ਨੇ ਰੋਕਿਆ ਨਹੀਂ ਹੈਗਾ, ਫੜਿਆ ਨਹੀਂ ਹੈਗਾ ਕਿ ਬਈ ਕਿਤੇ ਬਚਾ ਲਈਏ?
ਹਾਂਜੀ। ਉਹਨਾਂ ਨੂੰ ਨਹੀਂ, ਉਹਨੇ ਰੋਕਿਆ ਜੀ, ਉਹ ਕਹਿੰਦਾ ਚੱਪਲ ਗਿਰ ਗਈ, ਮੈਂ ਚੱਪਲ ਚੱਕਣ ਚੱਲਿਆ।
ਹਾਂ।
ਚੱਪਲ ਚੱਕਣ ਦੇ ਉਹ ਮੋਟਰਸਾਈਕਲ ਤੇ ਸੀ, ਚੱਪਲ ਚੱਕਣ ਦੇ ਬਾਅਦ ਉਹਨੇ ਪੁਲ ਤੇ ਛਾਲ ਮਾਰਤੀ।
ਪੈਸੇ ਪੂਸੇ ਕੋਈ ਨਾਮ ਦੱਸਿਆ ਉਹਨਾਂ ਨੇ ਵੀ ਕਿਸ ਤੋਂ ਲੈਣੇ ਸੀਗੇ?
ਨਾਮ ਨਾਮ ਮੁੰ- ਪੈਸੇ ਦੱਸੇ ਕਿਸੇ ਤੇ ਪੈਸੇ ਲੈਣੇ ਆ।
ਕਿੰਨੇ ਕੁ ਪੈਸਾ ਦਾ ਲੈਣ ਦੇਣ ਸੀਗਾ?
ਪਤਾ ਨਹੀਂ ਭਾਜੀ, ਉਹਨੂੰ ਪਤਾ ਇਹ ਗੱਲ ਨੂੰ, ਉਹਨੂੰ ਲੈਣ ਦੇਣ।
ਕਦੀ ਪਰਿਵਾਰ 'ਚ ਨਹੀਂ ਗੱਲ ਕੀਤੀ ਕਿ ਪਰਿਵਾਰ ਨੂੰ ਦੱਸ ਦਈਏ, ਕਈ ਵਾਰੀ ਬੈਠ ਕੇ ਰਜ਼ਾਮੰਦੀ ਹੋ ਜਾਂਦੀ ਹੈ?
ਨਹੀਂ ਜੀ, ਨਾ ਜੀ ਨਾ, ਅੱਡ ਅੱਡ ਰਹਿੰਦੇ ਸੀ ਭਾਈ ਭਾਈ ਤਾਂ ਆਪਣੇ ਬੱਚੇ ਨੂੰ ਦੱਸਿਆ ਹੋਣਾ, ਸਾਨੂੰ ਨਹੀਂ ਕੋਈ ਪਤਾ ਜੀ ਪੈਸੇ ਬਾਰੇ, ਇੰਨੀ ਗੱਲ ਸੀ।
ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਲੱਭਣ ਦੀ ਕੋਸ਼ਿਸ਼ ਕਰ ਰਹੇ ਜੀ। ਮੈਂ ਕਹਿੰਦਾ ਰੱਬ ਕਰੇ ਮਿਲ ਵੀ ਜਾ ਸਾਨੂੰ, ਜਿਹੜੀ ਵੀ ਉਹਦੀ ਕੋਈ ਦੁੱਖ ਹੋ- ਉਹ ਹੈਗਾ, ਅਸੀਂ ਨਾਲ ਖੜੇ ਆ, ਕੁਝ ਵੀ ਹੋਏਗਾ ਅਸੀਂ ਚੌਵੀ ਘੰਟੇ ਨਾਲ ਆ ਉਹਦੇ। ਕੁਝ ਵੀ ਸਾਨੂੰ ਪਤਾ ਲੱਗੇ ਕਿ ਉਸ ਉਸ ਤੇ ਲੈਣੇ ਆ ਕਿ ਉਹਨੂੰ ਦੇਣੇ ਆ, ਕੋਈ ਵੀ ਉਹਨੂੰ ਤਾਂ ਉਹਦੇ ਦਿਮਾਗ 'ਚ ਕੋਈ ਟੈਨਸ਼ਨ ਹੈ, ਉਹ ਵੀ ਅਸੀਂ ਨਾਲ ਖੜੇ ਆ ਉਹਦੇ।
ਬਿਲਕੁਲ ਬਿਲਕੁਲ, ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਪਰਿਵਾਰ ਲੱਭਣ ਦੀ ਕੋਸ਼ਿਸ਼ ਕਰ ਰਿਹਾ।
ਸਾਰਾ ਪਰਿਵਾਰ ਅਸੀਂ ਨਾਲ ਖੜਾ ਹੈਗਾ ਉਹਦੇ।
ਉੱਥੇ ਹੀ ਅ, ਭੋਲੇ ਸ਼ੰਕਰ ਡਾਈਵਰ ਕਲੱਬ ਦੇ ਗੋਤਾਖੋਰ ਹੈ ਸ਼ੰਕਰ ਭਾਰਦਵਾਜ, ਉਹਨਾਂ ਦੀ ਟੀਮ ਹੈ, ਇਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਤ ਦੇ ਹਨੇਰੇ 'ਚ ਵੀ ਪਰਿਵਾਰ ਦੇ ਨਾਲ ਖੜੇ ਨੇ ਉਰੇ ਆ ਕੇ, ਤਾਂ ਇਹ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਰਮੇਸ਼ ਜੀ, ਤੁਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ ਨਾ?
ਹਾਂਜੀ, ਕੋ ਆਪਣਾ ਦੇ ਗੋਤੇ ਵੀ ਮਾਰੇ ਹੋਣੀ, ਦੁਬਾਰਾ ਫਿਰ ਕੋਸ਼ਿਸ਼ ਕਰ ਰਹੇ हैं अभी। ਬਾਕੀ ਆਪਾਂ ਨੇ ਕਾਫੀ ਦੂਰ ਤੋਂ ਸਰਚ ਵੀ ਕੀਤਾ ਹੈਗਾ, ਚੱਪਲ ਦਿਖੀ ਉਸ ਬੰਦੇ ਦੀ, ਬੋਡੀ ਨਹੀਂ ਦਿਖੀ ਅਭੀ ਤੱਕ।
ਚਲਿਏ। ਬਿਲਕੁਲ, ਤਸਵੀਰ ਦਿਖਾਉਂਦੇ ਆ ਕਿ ਜਿਸ ਪੁਲ ਦੇ ਉੱਪਰ ਉਹ ਛਾਲ ਮਾਰੀ ਸੀਗੀ, ਉਸੇ ਪੁਲ ਦੀ ਤਸਵੀਰ ਜਿਹੜੀ ਹੈ ਉਹ ਦਿਖਾ ਦਿੰਦੇ ਆ। ਅ ਸ਼ੰਕਰ ਜੀ ਹੁਣੀ ਵੀ ਮੌਜੂਦ ਨੇ ਉਰੇ ਤੇ ਇਹਨਾਂ ਦੀ ਟੀਮ ਜਿਹੜੀ ਹੈ ਪੂਰੀ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਲੇਕਿਨ ਜਿਹੜਾ ਨਾਲ ਭਾਂਜਾ ਸੀਗਾ ਉਹਨਾਂ ਦੇ, ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਉਹਨੇ ਵੀ ਛਾਲ ਮਾਰੀ ਸੀਗੀ, ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪਾਣੀ ਦਾ ਬਹਾਵ ਬੜਾ ਤੇਜ਼ ਸੀਗਾ, ਜਿਸ ਕਰਕੇ ਉਹ ਨੀਚੇ ਹੀ ਬੈਠ ਗਏ ਸੀਗੇ। ਕੀ ਹੋਇਆ ਸੀਗਾ ਹਰੀਸ਼?
ਤੇ ਅਸੀਂ ਜਾ ਰਹੇ ਸੀ, ਕਹਿੰਦੇ ਸੁਰੇਸ਼ ਤੋਂ ਪੈਸੇ ਲੈਣੇ ਆ ਚਾਲੀ ਪੰਜਾਹ ਹਜ਼ਾਰ ਰੁਪਇਆ, ਕਹਿੰਦੇ ਅੱਗੇ ਚੱਲ, ਅੱਗੇ ਹਾਂ ਅੱਗੇ ਬੰ- ਅੱਗੇ ਪੈਸੇ ਮਿਲेंगे। ਪਹਿਲੇ ਇਹਨਾਂ ਦਾ ਫੋਨ ਦਿਲਾਇਆ, ਉਹਦੇ ਢਾਬੇ ਤੇ ਫੋਨ ਪਿਆ ਸੀ ਉਹਨਾਂ ਦਾ, ਉਹ ਉਹ ਰਾਤ ਨੂੰ ਛੱਡ ਗਏ ਸੀ ਇਹ, ਕਹਿੰਦੇ ਸੁਰੇਸ਼ ਨੇ ਕੁਝ ਸੁੰਘਾਇਆ, ਪਤਾ ਨਹੀਂ ਕੁਝ ਕਹਿ ਰਿਹਾ ਸੀ ਇਹ, ਤੇ ਅੱਗੇ ਲੈ ਗਿਆ, ਉਹਨਾਂ ਦੀ ਚੱਪਲ ਗਿਰ ਗਈ ਉਰੇ। ਨਾਲ ਹੀ ਉਹਨਾਂ ਨੇ ਮੈਂ ਉਹ ਇੱਕ ਮੁੰਡਾ ਉਹਨਾਂ ਦਾ ਇੱਕ ਹੋਰ ਸੀ ਨਾ ਭਤੀਜਾ ਆਹ ਮੁੰਡਾ ਇੱਕ ਇੱਕ ਹੋਰ ਸੀ ਨਾਲੇ, ਇਹ ਨਾਲ ਸੀ ਆ, ਇਹ ਪਿੱਛੇ ਬੈਠਾ ਸੀ ਆ।
ਇਹ ਨਾਲ ਸੀਗੇ ਹੈ?
ਇਹਨੇ ਚੱਪਲ ਚੱਕੀ ਆ, ਉਨੀ ਦੇਰ ਚ ਮ- ਮੋਟਰਸਾਈਕਲ ਮੈਂ ਰੋਕਿਆ, ਨਾਲ ਉਹਨਾਂ ਨੇ ਕੁਦਰਤੀ ਨਾਲ ਹੀ ਛਾਲ ਮਾਰੀ ਉਧਰ। ਫਿਰ ਮੈਂ ਅੱਗੇ ਤੱਕ ਉਹਨਾਂ ਨੂੰ ਦੇਖਿਆ, ਉਹ ਬਾਹਰ ਨੂੰ ਨਹੀਂ ਆਏ। ਫਿਰ ਮੈਂ ਛਾਲ ਮਾਰੀ ਆ, ਮੈਂ ਕਿੱਥੇ ਉਹ ਉਹਨਾਂ ਦੀ ਮੁੰਡ ਦੇਖਿਆ, ਮੈਂ ਕਿਹਾ ਉਹ ਹੈਗੇ, ਮਗਰ ਉਹ ਨਹੀਂ ਸੀ, ਨਾਰੀਅਲ ਪਿਆ ਸੀ ਵੀਰੇ। ਫਿਰ ਮੈਂ ਛਾਲ ਮਾਰੀ, ਮਗਰ ਉਹ ਨਹੀਂ ਸੀ, ਨਾਰੀਅਲ ਸੀ ਆ। ਨਾਲ ਨਾਮ ਲੈ ਰਹੇ ਸੀ ਬਸ ਸੁਰੇਸ਼ ਸੁਰੇਸ਼ ਸੁਰੇਸ਼। ਫਿਰ ਉਸ ਤੋਂ ਪੈਸੇ ਲੈਣੇ ਆ ਚਾਲੀ ਪੰਜਾਹ ਹਜ਼ਾਰ।
ਇਹ ਇਹ ਸੁਰੇਸ਼ ਕੌਣ ਹੈ ਜਿਹਦਾ ਨਾਮ ਲਿੱਤਾ ਸੀਗਾ ਉਹਨਾਂ ਨੇ?
ਇਹ ਹੁਣ ਮੈਨੂੰ ਨਹੀਂ ਪਤਾ ਵੀਰੇ ਕੌਣ ਹੈ ਸੁਰੇਸ਼।
ਬੱਸ ਸਟੈਂਡ ਤੇ ਦੁਕਾਨਾਂ ਨੇ, ਇਹਦੀ ਬੱਸ ਸਟੈਂਡ ਤੇ ਦੁਕਾਨ ਹੈ।
ਬਾਕੀ ਦਾ ਇਹਨਾਂ ਨੂੰ ਪਤਾ, ਦੁਕਾਨਾਂ ਕਹਿੰਦੇ ਬੱਸ ਸਟੈਂਡ।
ਕਿਸ ਚੀਜ਼ ਦੀ ਦੁਕਾਨ ਹੈ?
ਕਿਤਾਬਾਂ ਕੀ ਦੁਕਾਨ ਹੈਗੀ, ਮਤਲਬ ਉਹ ਸਾਰਾ ਨਾ ਠੇਕਾ ਲੈਂਦਾ ਹੈਗਾ ਦੁਕਾਨੋਂ ਕਾ, ਉਹ ਆਪਣਾ ਆਗੇ ਦੁਕਾਨਾਂ ਚਲਾਉਂਦਾ ਹੈਗਾ।
ਕਿਤਾਬਾਂ ਦੀ।
ਉਹ ਇਹਦਾ ਨਾਮ ਲੈ ਕੇ ਹੀ ਵੈਸੇ ਛਲਾਂਗ ਮਾਰੀ ਹੈ ਕਿ ਮੈਂ ਸੁਰੇਸ਼ ਸੇ ਪੈਸੇ ਲੈਣੇ ਹੈ, ਸੁਰੇਸ਼ ਸੇ ਪੈਸੇ ਲੈਣੇ ਹੈ।
ਪੈਸੇ ਦੱਸੇ ਸੀਗੇ, ਕਿੰਨੇ ਕੁ ਪੈਸੇ ਸੀ?
ਪੈਸੇ ਭਾਜੀ ਨੇ ਮੈਨੂੰ ਨਹੀਂ ਦੱਸੇ ਜੀ, ਪਰ ਇਹੀ ਹੈ ਕਿ ਨਾਮ ਦੱਸੇ ਹੈ ਕਿ ਸੁਰੇਸ਼ ਪੈਸੇ ਲੈਣੇ ਹੈਗੇ ਜੀ।
ਵੀ ਪੈਸੇ ਲੈਣੇ ਸੀਗੇ, ਮਤਲਬ ਕਿ ਕਾਰਨ ਉਹੀ ਸੀਗਾ ਵੀ ਉਸ ਤੋਂ ਦੁਖੀ ਸੀਗੇ।
ਹਾਂਜੀ ਹਾਂ।
ਤੇ ਬਿਲਕੁਲ ਇਹ ਤਸਵੀਰ ਦਿਖਾ ਦਿੰਦੇ ਆ ਹੁਣ ਅ ਜਿਹੜੇ ਗੋਤਾਖੋਰ ਨੇ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਭਾਖੜਾ ਦੇ ਵਿੱਚ ਜਿਹੜੀ ਹੈ ਉਹ ਸਰਚਿੰਗ ਚੱਲ ਰਹੀ ਹੈ। ਰਾਤ ਦੇ ਹਨੇਰੇ ਦੇ ਵਿੱਚ ਵੀ ਜਿਹੜੀ ਹੈ ਉਰੇ ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਜਿਹੜੀ ਹੈ ਉਹ ਸਰਚਿੰਗ ਕਰ ਰਹੀ ਹੈ। ਇਹ ਤਸਵੀਰ ਦਿਖਾ ਦਿੰਦੇ ਆ, ਸ਼ੰਕਰ ਭਾਰਦਵਾਜ ਉਹਨਾਂ ਦੀ ਟੀਮ ਹੈ ਜਿਹੜੀ ਪੂਰੀ ਸਰਚ ਕਰ ਰਹੀ ਹੈ ਇਸ ਜਗ੍ਹਾ ਦੇ ਉੱਪਰ। ਪਰਿਵਾਰ ਦੇ ਨਾਲ ਜਿਹੜਾ ਰਾਤ ਦੇ ਹਨੇਰੇ ਦੇ ਵਿੱਚ ਵੀ ਇਹ ਖੜੇ ਨੇ। ਤਾਂ ਇਸ ਜਗ੍ਹਾ ਦੇ ਉੱਪਰ ਤੁਸੀਂ ਇਹ ਪੁਲ ਦੇਖ ਰਹੇ ਹੋ, ਇਹ ਸੁਨਸਾਨ ਪੁਲ ਹੈ, ਹਾਈਵੇ ਹੈ ਜਿਹੜਾ ਸੰਗਰੂਰ ਵੱਲ ਨੂੰ ਜਾਂਦਾ ਭਵਾਨੀਗੜ੍ਹ ਨੂੰ ਹੋ ਕੇ।
ਤਾਂ ਉਸੇ ਪੁਲ ਦੇ ਉੱਪਰੋਂ ਜਿਹੜੀ ਹੈ ਛਾਲ ਮਾਰੀ ਗਈ ਸੀਗੀ। ਜਿਹੜਾ ਸ਼ੰਕਰ ਵਿਅਕਤੀ ਸੀਗਾ, ਜਿਸ ਦੀ ਚਾਲੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਪਰਿਵਾਰ ਦੇ ਵਿੱਚ ਤਿੰਨ ਬੇਟੇ ਸੀਗੇ ਉਹਨਾਂ ਦੇ, ਤਾਂ ਉਹਨਾਂ ਦੇ ਭਰਾ ਭੈਣ ਜਿਹੜੇ ਨੇ ਉਰੇ ਪਹੁੰਚੇ ਹੋਏ ਨੇ, ਕਾਫੀ ਦੁਖੀ ਨੇ ਕਿਉਂਕਿ ਪਰਿਵਾਰ ਦੇ ਵਿੱਚੋਂ ਜਿਹੜਾ ਜੀ ਹੈ ਉਹ ਇਸ ਜਗ੍ਹਾ ਦੇ ਉੱਪਰ ਆ ਕੇ ਛਾਲ ਮਾਰ ਗਿਆ। ਕਾਫੀ ਪਰਿਵਾਰ ਦੁਖੀ ਹੈ ਕਿਉਂਕਿ ਦੱਸ ਰਹੇ ਨੇ ਉਹ ਕਿ ਕਿਸੇ ਵਿਅਕਤੀ ਤੋਂ ਪੈਸੇ ਲੈਣੇ ਸੀਗੇ, ਉਸੇ ਚੱਕਰ ਦੇ ਵਿੱਚ ਜਿਹੜੀ ਇਹ ਛਾਲ ਹੈ ਉਹ ਇਸ ਜਗ੍ਹਾ ਦੇ ਉੱਪਰ ਆ ਕੇ ਉਹਨਾਂ ਨੇ ਮਾਰੀ ਸੀਗੀ। ਇਸੀ ਜਗ੍ਹਾ ਦੇ ਉੱਪਰ ਜਿਹੜੀ ਛਾਲ ਹੈ ਉਹ ਮਾਰੀ ਗਈ ਸੀਗੀ। ਤਾਂ ਹੁਣ ਬੋਲੇ ਸ਼ੰਕਰ ਡਾਈਵਰ ਕਲੱਬ ਦੇ ਜਿਹੜੇ ਗੋਤਾਖੋਰ ਨੇ ਉਹ ਸਰਚਿੰਗ ਕਰ ਰਹੇ। ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਇਹ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਇਸ ਜਗ੍ਹਾ ਦੇ ਉੱਪਰ ਕੀਤੀ ਜਾ ਰਹੀ ਹੈ। ਕਾਫੀ ਸਮਾਂ ਹੋ ਗਿਆ, ਤਾਂ ਹੁਣ ਜਿਹੜੀ ਸੰਭਾਵਨਾ ਅਹ, ਗੋਤਾਖੋਰਾਂ ਦੇ ਦੱਸਣ ਮੁਤਾਬਕ ਕਿ ਹੁਣ ਉਹ ਜਿੰਦੇ ਜਿਹੜਾ ਨਹੀਂ ਨਿਕਲ ਸਕਦੇ, ਕਿਉਂਕਿ ਪਰਿਵਾਰ ਦੇ ਲਈ ਕਾਫੀ ਵੱਡਾ ਘਾਟਾ ਹੈ, ਕਿਉਂਕਿ ਜਦੋਂ ਛਾਲ ਮਾਰੀ ਸੀਗੀ ਉਸ ਨੂੰ ਕਾਫੀ ਸਮਾਂ ਹੋ ਗਿਆ ਸੀਗਾ। ਇਹ ਤਸਵੀਰ ਦੇਖ ਰਹੇ ਹੋ ਕਿ ਪੂਰਾ ਪਰਿਵਾਰ ਜਿਹੜਾ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ, ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿਉਂਕਿ ਕਾਫੀ ਦੁਖੀ ਇਹ ਪਰਿਵਾਰ ਨਜ਼ਰ ਆ ਰਿਹਾ ਹੈ। ਹਾਈਵੇ ਹੈ ਜਿਹੜਾ ਸੰਗਰੂਰ ਵੱਲ ਨੂੰ ਜਾਂਦਾ ਹੈ, ਉਸੇ ਹਾਈਵੇ ਦੇ ਉੱਪਰ ਮੌਜੂਦ ਆ। ਉਸੇ ਹਾਈਵੇ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਵੱਲ ਨੂੰ ਚੱਲਦੇ ਹਾਂ, ਇਸ ਵੱਲ ਤੋਂ ਵੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਪੂਰਾ ਪਰਿਵਾਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਦੇਖ ਰਹੇ ਹੋ ਕਿ ਇਹ ਪੁਲ ਹੈ ਭਾਖੜਾ ਦਾ, ਪਸਿਆਣਾ ਭਾਖੜਾ ਨਹਿਰ ਹੈ, ਨਾਲ ਹੀ ਚੌਂਕੀ ਹੈ ਪਸਿਆਣਾ। ਤਾਂ ਉਸੇ ਪੁਲ ਦੇ ਉੱਪਰ ਅਸੀਂ ਮੌਜੂਦ ਹਾਂ, ਉਸੇ ਪੁਲ ਤੋਂ ਜਿਹੜੀ ਤਸਵੀਰ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ੰਕਰ ਭਾਰਦਵਾਜ ਉਰੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਕਾਫੀ ਸਮਾਂ ਜਿਹੜਾ ਉਰੇ ਹੋ ਚੁੱਕਿਆ। ਤਾਂ ਸ਼ੰਕਰ ਜੀ, ਕਿਸ ਤਰ੍ਹਾਂ ਲੱਗਦਾ ਹੈ ਕਿ ਹੁਣ ਜਿਸ ਤਰ੍ਹਾਂ ਪਰਿਵਾਰ ਕਾਫੀ ਸਮੇਂ ਤੋਂ ਲੱਭ ਰਿਹਾ ਨਾ, ਤੁਹਾਡੇ ਕੋਲ ਮਾਮਲਾ ਪਹੁੰਚਿਆ, ਤੁਹਾਨੂੰ ਫੋਨ ਆਇਆ ਜਦੋਂ, ਕੀ ਕੁਝ ਪੂਰਾ ਮਾਮਲਾ ਸੀਗਾ?
ਮਾਮਲਾ ਇਹ ਵੀ ਪਹਿਲਾਂ ਮਤਲਬ ਗੋਤਾਖੋਰ ਟੀਮ ਕੁਝ ਸਮੇਂ ਪਹਿਲਾਂ ਹੀ ਇੱਥੋਂ ਗਈ ਸੀਗੀ ਤੇ ਨਾਲ ਹੀ ਜਿਹੜਾ ਇਨਫੋਰਮ ਹੋਇਆ ਕਿ ਕੋਈ ਲੜਕਾ ਜਿਹੜਾ ਹੈਗਾ ਭਾਖੜਾ ਨਹਿਰ ਦੇ ਵਿੱਚ ਅਚਾਨਕ ਗਿਰ ਗਿਆ ਤੇ ਪੈਰ ਫਿਸਲਿਆ ਤੇ ਜੰਪ ਕਰ ਗਿਆ। ਸੋ ਜਦੋਂ ਇੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਬੰਦੇ ਜਿਹੜਾ ਸੀਗਾ ਸ਼ੰਕਰ ਨਾਮ ਹੈ ਉਹਦਾ, ਤੇ ਕੋਈ ਸਬਜ਼ੀ ਜਾਂ ਫਰੂਟ ਤੇ ਦੁਕਾਨ ਦਾ ਵੀ ਕੋਈ ਕੰਮ ਸੀਗਾ, ਤੇ ਉਹ ਇੱਥੇ ਭਾਖੜਾ ਨਹਿਰ 'ਚ ਉਹਦੇ ਨਾਲ ਉਹਦਾ ਇੱਕ ਭਰਾ ਸੀ ਜਾਂ ਭਾਣਜਾ ਸੀਗਾ, ਕੋਈ ਨਾਲ ਵਿਅਕਤੀ ਸੀਗਾ, ਭਤੀਜਾ। ਤੇ ਉਹ ਜਦੋਂ ਉਹਨੇ ਜੰਪ ਕਰਿਆ, ਥੋੜੀ ਦੇਰ ਬਾਅਦ ਉਸ ਮੁੰਡੇ ਨੂੰ ਵੀ ਜੰਪ ਕਰਿਆ, ਪਰ ਉਹ ਜਦੋਂ ਜੰਪ ਕਰਿਆ ਪੁਲ ਦੇ ਉੱਪਰੋਂ ਕਰਿਆ ਤਾਂ ਉਹ ਅਚਾਨਕ ਬੰਦਾ ਜਿਹੜਾ ਉਹ ਥੱਲੇ ਬੈਠ ਗਿਆ, ਕਿਉਂਕਿ ਥੱਲੇ ਪੱਥਰ ਪੁੱਥਰ ਬਥੇਰੀਆਂ ਚੀਜ਼ਾਂ ਹੈਗੀਆਂ, ਜਾਂ ਕਹਿ ਲਈਏ ਵੀ ਉਚਾਈ ਹੋਣ ਕਾਰਨ ਵੀ ਬੰਦਾ ਡੁੱਬ ਗਿਆ ਭਾਖੜਾ ਨਹਿਰ 'ਚ। ਸੋ ਇਹਨੂੰ ਸਰਚ ਕਰਨ ਵਾਸਤੇ ਰਾਤ ਨੂੰ ਅਸੀਂ ਇੱਥੇ ਪਹੁੰਚੇ ਹਾਂ। ਅਹ ਕੁਛ ਕੁ ਪਰਸੈਂਟ ਅਸੀਂ ਸਰਚ ਕਰ ਰਹੇ ਹਾਂ, ਬਾਕੀ ਜਿਹੜਾ ਹੈਗਾ ਸਵੇਰੇ ਬਿਹਤਰ ਹੋਏਗਾ, ਕਿਉਂਕਿ ਅਹ ਜਿਹੜਾ ਪਾਣੀ ਦਾ ਬਹਾਅ ਬਹੁਤ ਤੇਜ਼ ਹੈ ਔਰ ਹਨੇਰਾ ਹੋਣ ਕਾਰਨ ਵੀ ਜੇ ਕੋਈ ਡਾਈਵਰ ਜਾਏਗਾ ਤਾਂ ਉਹਨੂੰ ਕੁਝ ਦਿਖੇਗਾ ਨਹੀਂ, ਕਿਉਂਕਿ ਜੋ ਆਕਸੀਜਨ ਸਿਲੰਡਰ ਵਾਲੀ ਟੀਮ ਆਂਦੀ ਹੈ ਤਾਂ ਉਹ ਕੁਝ ਦਿਖੇਗਾ ਨਹੀਂ। ਦਿਖਣ ਕਾਰਨ ਅਸੀਂ ਵੀ ਅਸਮਰੱਥ ਹੈ, ਕਿਉਂਕਿ ਸਾਡੇ ਕੋਲ ਐਡਾ ਸਿਸਟਮ ਹੈ ਨਹੀਂ ਵੀ ਥੱਲੇ ਲਾਈਟ ਹੋਵੇ ਜਾਂ ਪਾਣੀ ਦੇ ਵਿੱਚ ਕੁਝ ਹੋਵੇ, ਪਰ ਹੁਣ ਦੇਖਦੇ ਵਿਅਕਤੀ ਡੁੱਬ ਗਿਆ ਹੈਗਾ, ਪਰ ਉਹਦੀ ਭਾਲ ਅਸੀਂ ਕਰ ਰਹੇ ਹਾਂ। ਬਾਕੀ ਜਿਹੜਾ ਵੀ ਸਵੇਰੇ ਆ, ਮਾਰਨਿੰਗ ਸਵੇਰੇ ਟੀਮ ਜਿਹੜੀ ਆ ਉਹ ਲੱਗ ਜਾਏਗੀ ਆਕਸੀਜਨ ਸਿਲੰਡਰ ਵਾਲੀ, ਤੇ ਪੂਰੀ ਬੰਦੇ ਦੀ ਭਾਲ ਕਰੀ ਜਾਏਗੀ, ਪੂਰੀ ਪ- ਪਰਿਵਾਰ ਦੀ ਮਦਦ ਕਰੀ ਜਾਏਗੀ।
ਸ਼ੰਕਰ ਜੀ, ਲੱਗਦਾ ਕੀ ਹੈ, ਜਿਸ ਤਰ੍ਹਾਂ ਛਾਲ ਮਾਰੀ ਹੈ ਨਾ ਬੰਦੇ ਨੇ ਉਰੇ ਆ ਕੇ, ਹੁਣ ਲੱਗਦਾ ਹੈ ਕਿ ਉਹ ਬਚ ਸਕੇਗਾ?
ਨਹੀਂ, ਦੇਖੋ, ਇਹ ਤਾਂ ਸਿਰਫ ਦੋ ਢਾਈ ਮਿੰਟ ਦਾ ਹੀ ਸਿਸਟਮ ਹੁੰਦਾ, ਉਹ ਵੀ ਬਹੁਤ ਜ਼ਿਆਦਾ ਕਹਤਾ ਮੈਂ, ਕਿਉਂਕਿ ਜਿੱਥੇ ਛਾਲ ਮਾਰੀ ਹੈ ਉਹ ਕੋਈ ਸਿੰਪਲ ਨਹੀਂ, ਉਹ ਵੱਡਾ ਇੱਕ ਹਾਈਵੇ ਪੁਲ ਹੈ, ਉਹਦੇ ਉੱਪਰ ਉਚਾਈ ਜਿਹੜੀ ਮੈਂ ਕਹਿਦਾ ਤਾਂ ਘੱਟੋ ਘੱਟ ਡੇਢ ਸੌ ਦੋ ਸੌ ਫੁੱਟ ਦੀ ਉਚਾਈ ਆ ਉਹਦੀ, ਤੇ ਉਹਦੇ ਉੱਪਰੋਂ ਛਾਲ ਮਾਰਨਾ ਬੰਦੇ ਨੇ ਇੱਕਦਮ, ਔਰ ਜਿਹਨੂੰ ਪਾਣੀ ਬਾਰੇ ਪਤਾ ਹੀ ਨਹੀਂ, ਕਿਉਂਕਿ ਅ, ਘਰਾਂ ਦੇ ਜਾਂ ਹੋਰ ਸੂਏ ਨਾਲੇ 'ਚ ਉਹ ਪਾਣੀ ਦਾ ਸਿਸਟਮ ਅਲੱਗ ਹੈ, ਪਰ ਇਹਦਾ ਅਲੱਗ ਹੈ। ਬਹੁਤ ਤੇਜ਼ ਹੋਰ ਕਾਰਨ ਹੋ ਸਕਦਾ ਬੰਦਾ ਅ, ਤੇਜ਼ ਪਾਣੀ ਕੇ ਵੀ ਅੱਗੇ ਵਹਿ ਸਕਦਾ।
ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਸੀਗਾ ਤੁਸੀਂ ਫਿਰ ਪਰਿਵਾਰ ਨੇ ਜਾਂ?
ਇੱਥੇ ਨਾਲ ਹੀ ਬ- ਪਸਿਆਣਾ ਥਾਣਾ ਪੈਂਦਾ ਹੈਗਾ, ਉੱਥੇ ਗਏ ਸੀ, ਇਹ ਦੱਸ ਕੇ ਆਏ ਨੇ। ਬਾਕੀ ਅਸੀਂ ਵੀ ਇਤਲਾਹ ਕਰ ਰਹੇ ਹਾਂ, ਇਹਨਾਂ ਨੇ ਕੰਟਰੋਲ ਰੂਮ ਤੇ ਵੀ ਇਹਨਾਂ ਨੇ ਇਤਲਾਹ ਕਰੀ ਹੈ, ਤੇ ਬਾਕੀ ਮੁਲਾਜ਼ਮ ਕੁਛ ਆ ਰਹੇ ਨੇ, ਦੇਖਦੇ ਹਾਂ। ਪਰ ਸਾਡੇ ਵੱਲੋਂ ਕੋਸ਼ਿਸ਼ ਜਾਰੀ ਹੈ ਜੀ। ਇਤਲਾਹ ਜਿਹੜੀ ਹੈ ਵੱਖ-ਵੱਖ ਜਿੰਨੇ ਵੀ ਗੋਤਾਖੋਰ ਨੇ ਸਾਰਿਆਂ ਨੂੰ ਅਸੀਂ ਇਤਲਾਹ ਕਰਤੀ ਹੈ। ਵੀ ਜੇਕਰ ਕਈ ਵਾਰੀ ਦੰਦਲ ਪੈ ਜਾਂਦੀ ਹੈ ਜਾਂ ਕਈ ਵਾਰੀ ਬੰਦਾ ਨੀਚੇ ਨਹੀਂ ਡੁੱਬਦਾ, ਕਈ ਵਾਰੀ ਉੱਪਰ ਉੱਪਰ ਹੀ ਮਿਲ ਜਾਂਦਾ, ਪਰ ਉਹ ਵੀ ਅਸੀਂ ਆਪਸ਼ਨ ਪੂਰੀ ਕਰਤੀ। ਬਾਕੀ ਸਵੇਰੇ ਜਿਹੜੀ ਹੈ ਸਰਚ ਉਹਦੀ ਪੂਰੀ ਜਾਰੀ ਹੈ, ਪਰ ਰਾਤ ਨੂੰ ਵੀ ਸਰਚ ਆਪਾਂ ਕਰ ਰਹੇ ਹਾਂ।
ਲੱਗਦਾ ਕੀ ਹੈ, ਜਿਸ ਤਰ੍ਹਾਂ ਦਾ ਵਜ਼ਨ ਸੀਗਾ ਉਹਨਾਂ ਦਾ ਹਨਾ, ਕਾਫੀ ਦੱਸ ਰਹੇ ਨੇ ਕਿ ਉਹ ਪੂਰੇ ਫਿੱਟ ਜਿਹੇ ਸੀਗੇ ਹਨਾ, ਕਿ ਜ਼ਿਆਦਾ weight ਵੀ ਨਹੀਂ ਸੀਗਾ, ਲੱਗਦਾ ਕੀ ਹੈ ਕਿ ਕਿੰਨੀ ਕੁ ਦੂਰ ਤੱਕ?
ਦੇਖੋ, weight ਦਾ ਉਹਦਾ ਪੰਜਾਹ ਤੋਂ ਪਚਵੰਜਾ ਜਾਂ ਸੱਠ ਕਿਲੋ ਇੰਨਾ ਕੁ weight ਹੁੰਦਾ ਗਾ। ਅਹ ਇੱਕਦਮ ਜਦੋਂ ਬੰਦਾ ਜੰਪ ਕਰਦਾ, ਜਾਂ ਤਾਂ ਉਸ ਬੰਦੇ ਨੇ ਹੱਥ ਪੈਰ ਨਹੀਂ ਮਾਰੇ, ਕੁਛ ਹਿਲਾਇਆ ਨਹੀਂ, ਜਾਂ ਫਿਰ ਥੱਲੇ ਪੱਥਰ ਜਾਂ ਕੋਈ ਚੀਜ਼ਾਂ ਨਾਲ ਟਕਰਾ ਗਿਆ ਵੀ ਅਚਾਨਕ ਕੋਈ ਸੱਟ ਫੇਟ ਲੱਗ ਗਈ ਉਸ ਕਾਰਨ, ਕਿਉਂਕਿ weight ਘੱਟ ਹੋਣ ਕਾਰਨ, ਜੇ ਤਾਂ ਹੈਵੀ ਹੁੰਦਾ ਥੋੜਾ ਜਿਹਾ ਬੰਦਾ, ਫਿਰ ਉਹ ਨਾਲ ਦੀ ਨਾਲ ਉੱਪਰ ਵਾਲੀ ਸਰਚ ਜਿਹੜੀ ਹੈ ਉਹ ਅਸੀਂ ਕਰ ਦਿੰਦੇ, ਪਰ ਉਹ ਵੀ ਅਸੀਂ ਕਰਕੇ ਦੇਖ ਲਿਆ, ਸਾਰੇ ਅਸੀਂ ਜਿਹੜੇ ਅ, ਕੰਮ ਪੂਰਾ ਕਰਕੇ ਦੇਖ ਲਿਆ, ਪਰ ਹਜੇ ਸਫਲਤਾ ਕਿਸੇ ਪ੍ਰਕਾਰ ਦੀ ਨਹੀਂ ਮਿਲੀ ਹੈ।
ਤੁਸੀਂ ਨੀਚੇ ਗਏ ਸੀਗੇ, ਪਾਣੀ ਦਾ ਬਹਾਵ ਬੜਾ ਤੇਜ਼ ਹੈ।
पानी जैसे बंदे ने जंप करते हैं, हम यहाँ से भी मैंने किया है तो पानी सीधा नीचे ले गया मेरे को। पानी का स्पीड बहुत तगड़ा है, तो बहुत तेज स्पीड है पानी का, तो सीधा ग्लो पहुंच के मेरे को नीचे ले गया पानी। काफी दूर जाके मैं निकला। पानी का बीच में भी, बीच में जैसे बंदा ऊपर भी आए फिर ऊपर आने की कोशिश नहीं करता बंदा, नीचे ले बढ़ रहा पानी।
ਮਤਲਬ ਬੜਾ ਮੁਸ਼ਕਿਲ ਹੋ ਰਿਹਾ ਹੈ ਲੱਭਣਾ।
हाँ जी, बहुत मुश्किल पड़ रहा है जी। जो बंदा मेरे ख्याल में और एक नीचे पानी ले गया बिल्कुल ਥੱਲੇ।
ਮਤਲਬ ਸਵੇਰੇ ਲੱਭੋਗੇ ਹੁਣ ਫਿਰ?
हाँ जी, उन तो सवेरे, उन तो इस टाइम तो कुछ होना नहीं जी, ना कोई लाइट ਦੀ प्रबंध है हमारे पास, ना इस टाइम दिन है, रात का समय है, गोते मारे बिल्कुल अंधेरा दिख रहा है, नीचे कुछ नहीं दिख रहा हमारे को।
ਬਿਲਕੁਲ, ਇਹ ਗੋਤਾਖੋਰ ਨੇ ਜਿਹੜੇ ਨੀਚੇ ਗਏ ਸੀ ਸਰਚ ਕਰਨ ਦੇ ਲਈ, ਇਹਨਾਂ ਦਾ ਕਹਿਣਾ ਹੈ ਕਿ ਨੀਚੇ ਕੁਝ ਵੀ ਨਹੀਂ ਦਿਖ ਰਿਹਾ ਹਨੇਰਾ ਹੋਣ ਕਾਰਨ, ਕਿਉਂਕਿ ਰਾਤ ਹੋ ਗਈ ਹੈ, ਤਾਂ ਇਸ ਕਰਕੇ ਇਹਨਾਂ ਨੂੰ ਕਾਫੀ ਮੁਸ਼ਕਿਲ ਹੋ ਰਹੀ ਹੈ। ਪਾਣੀ ਦਾ ਬਹਾਵ ਵੀ ਬੜਾ ਤੇਜ਼ ਹੈ। ਪਰਿਵਾਰ ਜਿਹੜਾ ਕਾਫੀ ਦੁਖੀ ਦਿਖਾਈ ਦੇ ਰਿਹਾ ਕਿਉਂਕਿ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਪਰਿਵਾਰ ਦੇ ਵਿੱਚ ਤਿੰਨ ਬੱਚੇ ਨੇ ਉਹਨਾਂ ਦੇ। ਤਾਂ ਅੱਗੇ ਦੀ ਤਸਵੀਰ ਜਿਹੜੀ ਹੈ ਉਹ ਦਿਖਾ ਦਿੰਦੇ ਆ ਕਿ ਇਹ ਪੁਲ ਹੈ, ਇਹ ਹਾਈਵੇ ਹੈ, ਜਿਸ ਥਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਸੀ ਹਾਈਵੇ ਤੋਂ ਜਿਹੜੀ ਹੈ ਉਹ ਸ਼ੰਕਰ ਨੇ ਛਾਲ ਮਾਰੀ ਸੀਗੀ। ਪੈਸੇ ਦਾ ਲੈਣ ਦੇਣ ਕਰਕੇ ਇੱਕ ਸੁਰੇਸ਼ ਨਾਮ ਦੇ ਵਿਅਕਤੀ ਤੋਂ ਦੁਖੀ ਸੀਗੇ, ਤਾਂ ਜਿਸ ਕਰਕੇ ਉਹਨਾਂ ਨੇ ਭਾਖੜਾ ਨਹਿਰ ਦੇ ਉੱਪਰ ਪਹੁੰਚ ਕੇ ਜਿਹੜਾ ਇਹ ਸਾਰਾ ਕਦਮ ਸੀਗਾ ਉਹ ਚੁੱਕਿਆ, ਖੌਫਨਾਕ ਕਦਮ। ਤਾਂ ਪਰਿਵਾਰ ਦੇ ਵਿੱਚ ਜਿਹੜਾ ਉਹਨਾਂ ਦੇ ਭਰਾ ਨੇ, ਭੈਣ ਹੈ ਉਹਨਾਂ ਦੀ, ਉਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਪੂਰਾ ਪਰਿਵਾਰ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਇਹ ਤਸਵੀਰ ਤੁਸੀਂ ਪਰਿਵਾਰ ਦੀ ਦੇਖੀ ਹੈ, ਤਾਂ ਜਿਹੜੇ ਨਾਲ ਨੌਜਵਾਨ ਸੀਗੇ ਉਹਨਾਂ ਨੇ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ। ਤਾਂ ਇਹ ਅ, ਮੁੰਡਾ ਨਾਲ ਸੀਗਾ ਜਿਸ ਨੇ ਛਾਲ ਵੀ ਮਾਰੀ ਸੀ ਭਾਖੜਾ ਨਹਿਰ ਦੇ ਵਿੱਚ, ਇਸ ਨੇ ਲੱਭਣ ਦੀ ਵੀ ਕੋਸ਼ਿਸ਼ ਕੀਤੀ ਸੀਗੀ। ਪਿੱਛੋਂ ਦੀ ਜਾ ਕੇ ਜਦੋਂ ਸ਼ੰਕਰ ਨੇ ਛਾਲ ਮਾਰੀ ਤਾਂ ਇਹਨਾਂ ਨੇ ਨਾਲ ਦੇ ਨਾਲ ਛਾਲ ਮਾਰੀ ਸੀਗੀ। ਤੁਸੀਂ ਨਾਲ ਦੇ ਨਾਲ ਮਾਰਤੀ ਸੀਗੀ?
ਮੈਂ ਨਾਲ ਦੀ ਨਾਲ ਛਾਲ ਮਾਰੀ। ਮੈਂ ਕਿਹਾ ਉਹ- ਜਦ ਗਿਆ ਫਿਰ ਉਹ ਨਾਰੀਅਲ ਆ ਰਿਹਾ ਸੀ, ਮੈਂ ਕਿਹਾ ਉਹ ਹੈ। ਮੈਂ ਛ- ਦੇਖਿਆ ਉਹ ਨਹੀਂ ਸੀ, ਮੈਂ ਨਾਰੀਅਲ ਨਿਕਲਿਆ, ਮਗਰ ਉਹ ਨਹੀਂ ਸੀ ਇਹ ਫਿਰ।
ਨਾਲ ਦੇ ਨਾਲ ਹੀ ਕੋਈ ਦਿਖਿਆ ਨਹੀਂ ਹੈਗਾ ਉੱਪਰ ਜਦੋਂ ਛਾਲ ਮਾਰ?
ਉਹਨਾਂ ਨੇ ਛਾਲ ਮਾਰੀ, ਉਹ ਆਏ ਨਹੀਂ। ਅੱਗੇ ਅੱਗੇ ਮੈਂ ਥੋੜੀ ਅੱਗੇ ਛਾਲ ਮਾਰੀ, ਮੈਂ ਕਿਤੇ ਉਹੀ ਆ ਗਏ, ਪਰ ਉਹ ਨਹੀਂ ਸੀ ਮਗਰ।
ਮਤਲਬ ਦਿਖੇ ਹੀ ਨਹੀਂ ਹੈਗੇ ਛਾਲ ਮਾਰਨ ਤੋਂ ਬਾਅਦ?
ਦਿਖੇ ਨਹੀਂ, ਉਹ ਛਾਲ ਮਾਰਦਾ ਦਿਖੇ ਨਹੀਂ। ਫਿਰ ਅੱਗੇ ਜਾ ਕੇ ਥੋੜਾ ਮੈਂ ਵਧਿਆ, ਮੈਂ ਕਿਤੇ ਉਹੀ ਆ ਗਏ, ਮਗਰ ਉਹ ਨਹੀਂ ਸੀ, ਉਹ ਨਾਰੀਅਲ ਨਿਕਲਿਆ।
ਹੂੰ। ਤੇ ਤੁਹਾਨੂੰ ਕਿੰਨੇ ਕੁ ਦੇਰ ਬਾਅਦ ਪਤਾ ਲੱਗ ਗਿਆ ਸੀਗਾ ਜੀ?
ਮੈਨੂੰ ਦਸ ਮਿੰਟ ਬਾਅਦ ਫੋਨ ਕਰਦਾ ਜੀ ਇਹਨਾਂ, ਕਹਿੰਦਾ ਐਵੇਂ ਐਵੇਂ ਗੱਲ ਹੈ, ਮੈਂ ਚੋਰੇ ਸੀ ਮੰਡੀ 'ਚ ਜੀ ਉੱਥੇ, ਮੈਂ ਦਸ ਮਿੰਟ ਤੇ ਮੈਂ ਐਕਟਿਵਾ ਲੈ ਕੇ ਉਰੇ ਸਾਢੇ ਸੱਤ ਵਜੇ ਮੈਂ ਪਹੁੰਚ ਗਿਆ ਜੀ।
ਨਹੀਂ, ਹੁਣ ਗੋਤਾਖੋਰ ਲੱਭ ਰਹੇ ਨੇ?
ਹਾਂਜੀ।
ਨਾਲ ਹੈ ਪਰਿਵਾਰ ਦੇ?
ਹਾਂਜੀ ਹਾਂਜੀ, ਉਹ ਤਾਂ ਕੋਸ਼ਿਸ਼ ਆਪਣੀ ਪੂਰੀ ਕਰ ਰਹੇ ਜੀ, ਉਹ ਇਸ ਟਾਈਮ ਵੀ ਕਹਿ ਰਹੇ ਹੈ ਕਿ ਅਸੀਂ ਭਾਈ ਆਪਣੀ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਹੁਣ ਉਹ ਤੋਂ ਬਾਕੀ ਸਵੇਰੇ ਦੇਖੋ ਜਿਹੜਾ ਵੀ ਗੱਲ ਹੈ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹਨੇਰਾ ਹੈਗਾ, ਉਹ ਲੱਭ ਨਹੀਂ ਸਕਦੇ। ਸਵੇਰੇ ਜਿਹੜਾ ਕੁਝ ਹੋਏਗਾ ਸਵੇਰੇ ਕਾਰਵਾਈ ਹੋਣੀ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਭਈ ਇਸ ਤਰ੍ਹਾਂ ਹੋ ਗਿਆ ਸਾਰਾ?
ਅਜੇ ਕਰੀ ਨਹੀਂ ਹੈ ਜੀ, ਕਰਨੀ ਹੈ ਜੀ। ਪੁਲਿਸ ਵਾਲੇ ਉਹਦੇ ਚੌਕੀ ਤੇ ਗਏ ਸੀ, ਉਹਦੇ ਕੋਈ ਸੁਣਵਾਈ ਨਹੀਂ ਹੋਈ ਹੈ ਜੀ ਸਾਡੀ।
ਉਰੇ ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਜੀ। ਅਸੀਂ ਅਸੀਂ ਦੋ ਵਾਰੀ ਗੇੜੇ ਮਾਰੇ, ਕੋਈ ਨਹੀਂ ਆਇਆ ਹਜੇ ਤੱਕ ਜੀ।
ਉਰੇ ਕੋਈ ਪੁਲਿਸ ਵਾਲੇ ਨਹੀਂ ਗਏ।
ਅਸੀਂ ਘੰਟਾ ਡੇਢ ਘੰਟਾ ਉਹ ਖੜੇ ਰਹੇ, ਮਤਲਬ ਕੋਈ ਨਹੀਂ ਆਇਆ। ਅਸੀਂ ਗੋਤਾਖੋਰਾਂ ਨੂੰ ਫੋਨ ਮਾਰਿਆ, ਕਹਿੰਦੇ ਉਹ ਆ ਗਏ, ਤੇ ਇੱਕ ਜਣੀ ਆਏ, ਉਹ ਦੇਖਦੇ ਰਹੇ, ਫਿਰ ਅਸੀਂ ਲੱਭਦੇ ਮਗਰ ਲੱਭੇ ਨਹੀਂ ਸਾਨੂੰ ਹਜੇ ਤੱਕ ਜੀ।
ਨਹੀਂ, ਜਦੋਂ ਉਹ ਛਾਲ ਮਾਰਤੀ ਸੀ ਨਾਲ ਦੇ ਤੁਸੀਂ ਚੌਂਕੀ ਗਏ ਸੀਗੇ ਫਿਰ ਵੀ ਵੀ ਏਦਾਂ ਹੋ?
ਮੈਂ ਉਸ ਤੋਂ ਬਾਅਦ ਚੌਕੀ ਗਿੱਲਾ ਹੋ ਕੇ ਮੈਂ ਆਪ ਗਿਆ ਸੀ। ਮੈਂ ਚੌਕੀ ਤੇ ਘੁੰਮ ਕੇ ਹੀ ਆਪ ਮੈਂ ਉੱਥੇ ਗਿਆ ਸੀ ਆ ਚੌਕੀ 'ਚ, ਮਗਰ ਉਹਨਾਂ ਉਹਨਾਂ ਨੇ ਗੋਤਾਖੋਰ ਦਾ ਨੰਬਰ ਦਿੱਤਾ, ਲਾ ਕੇ ਕਹਿੰਦੇ ਗੱਲ ਕਰ ਲਓ, ਆ ਜਾਏਂਗੇ। ਬਸ ਇੰਨੀ ਗੱਲ ਹੋਈ ਹੈ ਤੇ ਅਸੀਂ ਫਿਰ ਇੱਧਰ ਲੱਭਦੇ ਰਹੇ, ਮਗਰ ਮਿਲੇ ਨਹੀਂ ਹਜੇ ਤੱਕ ਜੀ।
ਬਿਲਕੁਲ, ਹਾਲੇ ਤੱਕ ਕੋਈ ਜਿਹੜੇ ਸੁਰਾਗ ਹੈ ਉਹ ਹੱਥ ਨਹੀਂ ਲੱਗਿਆ ਹੈਗਾ, ਪਰ ਗੋਤਾਖੋਰਾਂ ਦੀ ਟੀਮ ਜਿਹੜੀ ਹੈ ਉਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਤ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਇਸ ਜਗ੍ਹਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਭਾਖੜਾ ਨਹਿਰ ਦਾ ਪੁਲ ਹੈ ਪਸਿਆਣਾ, ਤਾਂ ਉਸੀ ਜਗ੍ਹਾ ਦੇ ਉੱਪਰ ਮੌਜੂਦ ਹੈ। ਇਸ ਥਾਂ ਦੇ ਉੱਪਰ ਆ ਕੇ ਉਸ ਸ਼ੰਕਰ ਨੇ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ, ਪੂਰਾ ਪਰਿਵਾਰ ਇਸ ਜਗ੍ਹਾ ਦੇ ਉੱਪਰ ਹੈ, ਦੁਖੀ ਦਿਖਾਈ ਦੇ ਰਿਹਾ ਕਾਫੀ, ਕਿਉਂਕਿ ਲੱਭਣ ਦੀ ਕੋਸ਼ਿਸ਼ ਕਾਫੀ ਕਰ ਰਹੇ ਨੇ। ਪਰਿਵਾਰ ਦੇ ਵਿੱਚ ਵੀ ਕਾਫੀ ਗਮ ਦਾ ਮਾਹੌਲ ਹੈ। ਪੂਰੇ ਪਰਿਵਾਰਕ ਮੈਂਬਰ ਵੀ ਪਹੁੰਚੇ ਸੀਗੇ ਘਰ ਦੇ ਵਿੱਚ, ਉਹਨਾਂ ਦੇ ਪਤਨੀ ਘਰੇ ਹੀ ਨੇ, ਉਹ ਬੱਚੇ ਵੀ ਘਰੇ ਨੇ, ਕਿਉਂਕਿ ਛੋਟੇ ਬੱਚੇ ਦੱਸੇ ਜਾ ਰਹੇ ਨੇ ਕਿ ਸਕੂਲ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦੀ ਹਾਲਤ ਵੀ ਕਾਫੀ ਬੁਰੀ ਹੈ। ਕੈਮਰਾ ਪਰਸਨ ਰਵਿੰਦਰਪਾਲ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।